ਆ ਤੇ ਸਿੱਖਾਂ ਨੇ ਉਹਦੀ ਲੁੱਟ ਚੋਂ ਹਿੱਸਾ ਵੰਡਾਇਆ। ਪਰ ਬੜੇ ਕ੍ਰੋਧ ਵਿੱਚ ਆਉਂਦਾ ਵੀ ਇਹ ਕਾਬੂ ਨਹੀਂ ਆਉਂਦੇ। ਫਿਰ ਇੱਕ ਹਮਲਾ ਸਿੱਖਾਂ ਨੂੰ ਮੁਕਾਉਣ ਵਾਸਤੇ ਕਰਦਾ ਹੈ, ਉਹਨੂੰ ਕਿਹਾ ਜਾਂਦਾ ਵੱਡਾ ਘੱਲੂਘਾਰਾ। ਤੇ ਸਿੱਖਾਂ ਨੂੰ ਪਤਾ ਲੱਗ ਗਿਆ ਸੀ ਤੇ ਸਿੱਖ ਆਪਣੇ ਪਰਿਵਾਰ ਲੈ ਕੇ, ਇਹਦੇ ਵਿੱਚ 11 ਦੀਆਂ 11 ਮਿਸਲਾਂ ਸੀ ਤੇ 11 ਦੇ ਹੀ ਆਪੋ ਆਪਣੇ ਉਹਨਾਂ ਦੇ ਇਲਾਕਿਆਂ ਚੋਂ ਆਪੋ ਆਪਣੇ ਸਾਰੇ ਪਰਿਵਾਰ ਸੀ ਤੇ ਉਹਨਾਂ ਨੂੰ ਨਾਲ ਲੈ ਕੇ ਤੁਰੇ। ਤੇ ਅਬਦਾਲੀ ਇਹੋ ਵੇਖਦਾ ਰਿਹਾ। ਜਦੋਂ ਅਬਦਾਲੀ 5 ਫਰਵਰੀ 1762 ਨੂੰ ਹਮਲਾ ਕਰਦਾ ਹੈ, ਵੀ ਹਮਲਾ ਕਰਕੇ ਆਪਣੇ ਜਰਨੈਲਾਂ ਨੂੰ ਕਹਿੰਦਾ ਵੀ ਇਹਨਾਂ ਦੀ ਵਹੀਰ ਦੇ ਵਿੱਚ ਘੁਸ ਕੇ ਇਹਨਾਂ ਦਾ ਨੁਕਸਾਨ ਕਰਨਾ ਹੈ। ਤੇ ਸਿੱਖ ਰੋਕਦੇ ਰਹੇ ਆ, ਲਲਕਾਰਦਾ ਵੀ ਰਿਹਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਬਦਾਲੀ ਨੂੰ। ਸਿੱਧੇ ਤੌਰ ਤੇ ਸਰਦਾਰ ਚੜ੍ਹਤ ਸਿੰਘ ਨੇ ਜਾ ਕੇ ਲਲਕਾਰਿਆ, ਅਬਦਾਲੀ ਆ ਇੱਧਰ ਮੁਕਾਬਲਾ ਕਰ, ਤੇਰੇ ਵਾਸਤੇ ਮੁਕਾਬਲੇ ਵਾਸਤੇ ਇਸ ਸਰਦਾਰ ਦੀ ਤਲਵਾਰ ਬੇਮਿਆਨ ਆ। ਪਰ ਅਬਦਾਲੀ ਦੀ ਹਿੰਮਤ ਨਹੀਂ ਹੋਈ ਸਾਹਮਣੇ ਆਣ ਕੇ ਸੁਲਤਾਨ ਉਲ ਕੌਮ ਜੱਸਾ ਸਿੰਘ ਆਹਲੂਵਾਲੀਏ ਦੇ ਨਾਲ ਜਾਂ ਚੜ੍ਹਤ ਸਿੰਘ ਸ਼ੁਕਰਚੱਕੀਏ ਦੇ ਨਾਲ ਤਲਵਾਰ ਫੜ ਕੇ ਲੜ ਸਕਦਾ। ਜੇ ਤਲਵਾਰ ਫੜ ਕੇ ਲੜਦਾ, ਕਿਉਂਕਿ ਇੰਨੇ ਨੇੜੇ ਪਹੁੰਚ ਗਿਆ ਸੀ ਸਰਦਾਰ ਚੜ੍ਹਤ ਸਿੰਘ, ਜੇ ਅਬਦਾਲੀ ਦੇ ਸਿਪਾਹੀ ਘੇਰੇ ਵਿੱਚ ਲੈ ਕੇ ਅਬਦਾਲੀ ਨੂੰ ਪਿੱਛੇ ਨਾ ਹਟਾਉਂਦੇ ਤੇ ਚੜ੍ਹਤ ਸਿੰਘ ਦੀ ਤਲਵਾਰ ਦੀ ਧਾਰ ਲੰਘ ਗਿਆ ਹੁੰਦਾ ਅਹਿਮਦ ਸ਼ਾਹ ਅਬਦਾਲੀ। ਪਰ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਤੇ ਇੰਨਾ ਨੁਕਸਾਨ ਕੀਤਾ, 30 ਤੋਂ 35 ਹਜ਼ਾਰ। ਰਤਨ ਸਿੰਘ ਜੀ ਭੰਗੂ ਗਿਆਨੀ ਜੀ ਉਹ ਗਿਣਤੀ 30,000 ਲਿਖਦੇ ਆ ਵੀ ਮੇਰੇ ਪਿਤਾ ਰਾਏ ਸਿੰਘ ਨੇ ਦੱਸੀ ਆ, ਰਾਏ ਸਿੰਘ ਉਸ ਜੰਗ ਦੇ ਵਿੱਚ ਸੀ। ਉਹਨੇ ਕਿਹਾ 30,000 ਸਿੱਖ ਸ਼ਹੀਦ ਹੋਇਆ। ਵੱਖੋ ਵੱਖ ਇਤਿਹਾਸਕਾਰਾਂ ਨੇ ਵੱਖੋ ਵੱਖ ਗਿਣਤੀ ਦੱਸੀ ਹੈ। ਆਮ ਲੋਕਾਂ ਵਿੱਚ ਜਿਹੜੀ ਗੱਲ ਉਸ ਵੇਲੇ ਪ੍ਰਚਲਿਤ ਸੀ ਨਾ, ਉਹ ਇਹ ਸੀ ਵੀ 50,000 ਸਿੱਖਾਂ ਦਾ ਕਤਲ ਕੀਤਾ। 5 ਫਰਵਰੀ ਸਨ 1762 ਨੂੰ ਕੁੱਪ ਪਿੰਡ ਤੋਂ ਲੈ ਕੇ ਬਰਨਾਲੇ ਤੱਕ ਤਲਵਾਰ ਚੱਲਦੀ ਰਹੀ ਹੈ। ਅਹਿਮਦ ਸ਼ਾਹ ਅਬਦਾਲੀ ਸੋਚਦਾ ਸੀ ਵੀ ਸਿੱਖਾਂ ਦਾ ਖਾਤਮਾ ਕਰ ਦਿੱਤਾ ਹੈ, ਪਰ ਸਿੱਖਾਂ ਵਾਸਤੇ ਬੜੀ ਮੁਸ਼ਕਲ ਦੇ ਦਿਨ ਸੀ ਉਸ ਵੇਲੇ। ਸਾਧ ਸੰਗਤ ਜੀ, ਜਦੋਂ ਸਿੱਖਾਂ ਦੇ ਉੱਪਰ ਇਹ ਤਲਵਾਰ ਚੱਲੀ ਹੈ, ਸਿੱਖ ਬਰਨਾਲੇ ਤੋਂ ਮਾਲਵੇ ਦੇ ਇਲਾਕੇ ਇੱਧਰ ਨੂੰ ਹੋ ਤੁਰੇ ਨੇ, ਜੈਤੋ ਵੱਲ ਨੂੰ। ਅਹਿਮਦ ਸ਼ਾਹ ਅਬਦਾਲੀ ਵਾਪਸ ਮੁੜ ਗਿਆ। ਅਬਦਾਲੀ ਸੋਚਦਾ ਸੀ ਵੀ ਜਿਹੜੀ ਸਿੱਖਾਂ ਨੂੰ ਮਾਰ ਮਾਰੀ ਆ, ਪਹਿਲੀ ਗੱਲ ਹੈ, ਕਦੇ ਪੰਜਾਬ ਦੀ ਧਰਤੀ ਤੇ ਪੈਰ ਹੀ ਨਹੀਂ ਰੱਖਣਗੇ। ਇਹੋ ਜਿਹੀ ਮਾਰ ਮਾਰੀ ਹੈ, ਪੰਜਾਬ ਦੀ ਧਰਤੀ ਤੋਂ ਨਿਕਲ ਗਏ ਹੋਣਗੇ, ਇਹ ਪੰਜਾਬ ਦੀ ਧਰਤੀ ਤੇ ਨਹੀਂ ਰਹਿਣਗੇ। ਪਰ ਇੱਕ ਨਿਹੰਗ ਸਿੰਘ ਉਦੋਂ ਹੀ ਉੱਚਾ ਬਰਛਾ ਕਰਕੇ ਇਹ ਗੱਲ ਕਹਿੰਦਾ, ਖੋਟ ਨਿਕਲ ਗਈ ਹੈ, ਨਰੋਲ ਤੱਤ ਖਾਲਸਾ ਰਹਿ ਗਿਆ। ਇਹ ਵੇਖੋ ਵੀ ਕਿੰਨਾ ਉਸ ਕੌਮ ਦੇ ਵਿੱਚ ਜਜ਼ਬਾ ਸੀ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਰਹਿਮਤਾਂ ਦੇ ਮਾਲਕ ਨੇ ਇਹ ਪਾਣ ਲਾਈ ਹੈ ਖਾਲਸੇ ਨੂੰ। ਖਾਲਸਾ ਜਿਹੜਾ ਹੈ, ਡਿੱਗ ਡਿੱਗ ਕੇ ਉੱਠਣਾ ਜਾਣਦਾ ਹੈ, ਹਾਰ ਖਾ ਖਾ ਕੇ ਜਿੱਤਣਾ ਜਾਣਦਾ ਹੈ, ਮਰ ਮਰ ਕੇ ਸੁਰਜੀਤ ਹੋਣਾ ਜਾਣਦਾ ਹੈ। ਕਹਿੰਦਾ ਹਾਰਨਾ ਪਾਪ ਨਹੀਂ, ਪਰ ਹਾਰ ਮੰਨ ਲੈਣਾ ਪਾਪ ਹੈ। ਜੇ ਬੰਦਾ ਮੈਦਾਨੇ ਜੰਗ ਵਿੱਚ ਹਾਰ ਜਾਂਦਾ, ਕੋਈ ਗੱਲ ਨਹੀਂ। ਅੱਜ ਤੱਕ ਗੋਰਿਆਂ ਵੀ ਇਹ ਗੱਲ ਨਹੀਂ ਮੰਨੀ ਵੀ ਅਸੀਂ ਸਿੱਖਾਂ ਨੂੰ ਤਲਵਾਰ ਦੇ ਨਾਲ ਜਿੱਤਿਆ। ਇਹ ਨਹੀਂ ਵੀ ਬੰਦਾ ਮੈਦਾਨੇ ਜੰਗ ਵਿੱਚ ਹਾਰ ਗਿਆ, ਪਰ ਜਦੋਂ ਹਾਰ ਮੰਨ ਲੈਂਦਾ ਨਾ, ਸਾਧ ਸੰਗਤ ਜੀ, ਜਦੋਂ ਉਹਨੇ ਹਾਰ ਮੰਨ ਲਈ ਤੇ ਫੇਰ ਸਮਝ ਲਓ ਵੀ ਉਹ ਹਾਰ ਗਿਆ। ਕਹਿੰਦੇ ਫੱਟ ਖਾ ਕੇ ਉੱਠ ਪੈਣਾ, ਹਾਰ ਨੂੰ ਜਿੱਤ ਵਿੱਚ ਬਦਲਣਾ, ਸਿਰ ਧੜਾਂ ਦੀਆਂ ਬਾਜ਼ੀਆਂ ਲਾ ਦੇਣੀਆਂ। ਕੋਈ ਵੀ ਕੌਮ ਪਰ ਹਾਰ ਕੇ ਭਾਵੇਂ ਮਰਹੱਟੇ ਸੀ, ਮੁੜ ਕੇ ਕਦੇ ਟੱਕਰ ਨਹੀਂ ਸਕੇ। ਪਰ ਜਿਹੜੀ ਕੌਮ ਕਲਗੀਧਰ ਦਸ਼ਮੇਸ਼ ਪਿਤਾ ਨੇ ਸਾਜੀ ਨਾ, ਖੰਡਾ ਕੁਲ ਛਤਰੀ ਖਾਲਸਾ ਕੌਮ, ਉਹ ਕੌਮ ਅੱਜ ਕਲਗੀਧਰ ਦਸ਼ਮੇਸ਼ ਪਿਤਾ ਦੀ ਰਹਿਮਤ ਦੇ ਨਾਲ ਜਿਉਂਦੀ ਹੈ, ਅਣਖ ਦੇ ਨਾਲ ਜਿਉਂਦੀ ਹੈ, ਗੈਰਤ ਦੇ ਨਾਲ ਜਿਉਂਦੀ ਹੈ। ਅਬਦਾਲੀ ਨੇ ਬਹੁਤ ਨੁਕਸਾਨ ਕੀਤਾ, ਇੰਨਾ ਨੁਕਸਾਨ ਸਿੱਖਾਂ ਦਾ ਕੀਤਾ, ਉਹਦੇ ਬਾਰੇ ਬਿਨੇ ਨਹੀਂ ਕੀਤਾ ਜਾ ਸਕਦਾ। ਸਿੱਖਾਂ ਦੇ ਕੋਲ ਕੁਝ ਸਮਾਨ ਨਹੀਂ ਰਹਿ ਗਿਆ, ਸਿੱਖ ਬਿਲਕੁਲ ਖਾਲੀ ਹੋ ਗਏ। ਗੱਡਿਆਂ ਤੇ ਗਏ, ਗੱਡੇ ਵੀ ਉੱਥੇ ਰਹਿ ਗਏ, ਬਜ਼ੁਰਗ ਸ਼ਹੀਦ ਹੋ ਗਏ, ਔਰਤਾਂ ਸ਼ਹੀਦ ਹੋ ਗਈਆਂ, ਬੱਚੇ ਸ਼ਹੀਦ ਹੋ ਗਏ। ਅਬਦਾਲੀ ਦੇ ਸਿਪਾਹੀਆਂ ਨੇ, ਜੇ ਕੋਈ ਮਾਂ ਆਪਣੇ ਬੱਚੇ ਨੂੰ ਛਾਤੀ ਨਾਲ ਲਾਉਂਦੀ ਤੇ ਅਬਦਾਲੀ ਦੇ ਸਿਪਾਹੀ ਬੱਚੇ ਸਮੇਤ ਹੀ ਛਾਤੀ ਵਿੱਚ ਬਰਛਾ ਖੁੱਭ ਕੇ ਸ਼ਹੀਦ ਕਰ ਦਿੰਦੇ। ਗਰਭਵਤੀ ਮਾਤਾ ਨੂੰ ਇਹੋ ਹੀ ਕਿਹਾ ਗਿਆ ਸੀ ਉਹਦੇ ਵੱਲੋਂ, ਮੈਂ ਅੱਗੇ ਵੀ ਬੇਨਤੀ ਕੀਤੀ ਆ, ਉਹ ਮਾਂ ਹੀ ਖਤਮ ਕਰ ਦਿਓ ਜਿਹੜੀ ਮਾਂ ਨੇ ਸਿੱਖ ਨੂੰ ਜਨਮ ਦੇਣਾ। ਇਹ ਧਾਰ ਕੇ ਅਹਿਮਦਸ਼ਾਹ ਅਬਦਾਲੀ ਸਿੱਖਾਂ ਨੂੰ ਮੁਕਾਉਣ ਵਾਸਤੇ ਚੜ੍ਹਿਆ, ਪਰ ਸਿੱਖ ਅਹਿਮਦਸ਼ਾਹ ਅਬਦਾਲੀ ਦੀ ਹਿੰਮਤ ਨਹੀਂ ਹੋਈ ਵੀ ਮੁੜ ਕੇ ਸਿੱਖਾਂ ਦੇ ਮਗਰ ਅੱਗੇ ਜਾਵੇ। ਬਰਨਾਲੇ ਤੋਂ ਸਿੱਖ ਇੱਧਰ ਨੂੰ ਜੈਤੋ ਵੱਲ ਨੂੰ ਬਰਾੜਾਂ ਦੇ ਏਰੀਏ ਵਿੱਚ ਜਾ ਕੇ ਠਹਿਰੇ। ਜੈਤੋ ਵਿੱਚ, ਭਗਤੂ ਵਿੱਚ, ਕੌਣੀ, ਚੜਿੱਕ, ਘੋਲੀਆ, ਫਰੀਦਕੋਟ ਇਲਾਕੇ ਵਿੱਚ।
ਇਸ ਇਲਾਕਿਆਂ ਵਿੱਚ ਠਹਿਰੇ ਬਹੁਤ ਸਾਰੇ ਬਰਾੜਾਂ ਦੇ ਪਰਿਵਾਰ ਸਿੱਖਾਂ ਦੇ ਵਿਰੋਧੀ ਹੋ ਗਏ। ਅੱਗੋਂ ਸਿੱਖਾਂ ਨੂੰ ਉਹਨਾਂ ਬਰਾੜਾਂ ਨੇ ਸਿੱਖਾਂ ਨੂੰ ਹਿੰਮਤ ਕੀ ਦੇਣੀ ਸੀ, ਸਿੱਖਾਂ ਦੇ ਵਿਰੋਧ ਵਿੱਚ ਹੋ ਗਏ। ਪਰ ਬਹੁਤ ਸਾਰੇ ਮਲਵਈ ਘਰਾਣੇ ਜਿਹੜੇ ਸਿੱਖਾਂ ਦੇ ਨਾਲ ਉਸ ਵੇਲੇ ਪਿਆਰ ਕਰਦੇ ਸੀ, ਉਹ ਵੀ ਹੈਗੇ ਸੀ ਘਰਾਣੇ ਜਿਹੜੇ ਸਿੱਖਾਂ ਨਾਲ ਪਿਆਰ ਕਰਨ ਵਾਲੇ। ਕਦੇ ਵੀ ਇੱਕ ਪੱਖ ਨਹੀਂ ਹੁੰਦਾ। ਤੇ ਸਿੰਘਾਂ ਨੇ ਉਸ ਵੇਲੇ ਸਾਧ ਸੰਗਤ ਜੀ ਬਠਿੰਡੇ ਦੇ ਦੁਆਲੇ ਆਣ ਕੇ ਇਕੱਠ ਕੀਤਾ। ਬਠਿੰਡੇ ਦੇ ਕੋਲ ਇਸ ਵਾਲੇ ਸਿੱਖਾਂ ਨੇ ਆਣ ਕੇ ਇਕੱਠ ਕੀਤਾ। ਕਲਗੀਧਰ ਦਸ਼ਮੇਸ਼ ਪਿਤਾ ਦੇ ਉਹ ਲਾਡਲਿਆਂ ਨੇ ਇਕੱਠ ਕੀਤਾ। ਲਗਭਗ 3 ਮਹੀਨੇ ਬਾਅਦ ਉਹਨਾਂ ਕਿਹਾ ਵੀ ਇਹ ਜਿਹੜੇ ਦਾਗ ਲੱਗੇ ਆ ਇਹ ਕਿਵੇਂ ਧੋਤੇ ਜਾਣ, ਜਿਹੜੀ ਹਾਰ ਹੈ ਉਹ ਆਣ ਕੇ ਸਿੱਖ ਇੱਕ ਦੂਜੇ ਨੂੰ ਮਿਲੇ। ਪਰ ਸਿੱਖਾਂ ਨੇ ਇਹ ਸਲਾਹ ਕੀਤੀ ਹੈ ਉਸ ਵੇਲੇ। ਕੀ ਆਂਦੇ ਆ ਸਿੱਖ? ਸਿੱਖਾਂ ਨੇ ਇਹ ਨਹੀਂ ਇੱਕ ਦੂਜੇ ਨੂੰ ਪੁੱਛਿਆ ਵੀ ਤੇਰੇ ਕਿੰਨੇ ਜੀ ਮਾਰੇ ਗਏ, ਤੇਰੀ ਪਤਨੀ ਮਾਰੀ ਗਈ, ਤੇਰੇ ਬਜ਼ੁਰਗ ਮਾਰਿਆ ਗਿਆ, ਤੇਰਾ ਬੱਚਾ ਮਾਰਿਆ ਗਿਆ। ਸਿੱਖਾਂ ਨੇ ਜਿਹੜੀ ਸਲਾਹ ਕੀਤੀ ਆ ਉਹ ਸਲਾਹ ਇਹ ਕੀਤੀ ਆ ਵੀ ਅਬਦਾਲੀ ਨੂੰ ਕਿਵੇਂ ਟੱਕਰਨਾ ਹੁਣ, ਜਿਹੜਾ ਸਾਡੇ ਤੇ ਚੜ੍ਹ ਕੇ ਆਇਆ ਸੀ। ਆਓ ਤੱਕਿਓ ਤਸਵੀਰ। ਉਸ ਵੇਲੇ ਬਠਿੰਡੇ ਦੇ ਵਿੱਚ ਇਕੱਤਰ ਹੋ ਕੇ ਜਿਵੇਂ ਸਿੱਖ ਸਲਾਹਾਂ ਕਰਦੇ ਆ, ਉਹ ਤਸਵੀਰ ਆਪ ਦੀ ਸੇਵਾ ਵਿੱਚ ਸ਼ਮਸ਼ੇਰ ਸਿੰਘ ਮਿਸ਼ਰਪੁਰ ਦਾ ਢਾਡੀ ਜਥਾ ਇਉਂ ਬੇਨਤੀਆਂ ਕਰਦਾ ਜੀ।
ਹੋ ਕਰਨ ਸਲਾਹੀ ਖਾਲਸੇ ਦੀਵਾਨ ਸਜਾ ਕੇ, ਹੋ ਕਰਨ ਸਲਾਹੀ ਖਾਲਸੇ ਦੀਵਾਨ ਸਜਾ ਕੇ,
ਕਰਨ ਸਲਾਹੀ ਖਾਲਸੇ ਦੀਵਾਨ ਸਜਾ ਕੇ, ਓ ਕਰਨ ਸਲਾਹੀਂ ਖਾਲਸੇ ਦੀ ਵਾਂਸ ਜਾ ਕੇ।
ਕੀ ਅਬਦਾਲੀ ਕਹੇਗਾ ਕਾਬਲ ਵਿੱਚ ਜਾ ਕੇ, ਓ ਕੀ ਅਬਦਾਲੀ ਕਹੇਗਾ ਕਾਬਲ ਵਿੱਚ ਜਾ ਕੇ।
ਓ ਕੀ ਅਬਦਾਲੀ ਕਹੇਗਾ ਕਾਬਲ ਵਿੱਚ ਜਾ ਕੇ, ਓ ਕੀ ਅਬਦਾਲੀ ਕਹੇਗਾ ਕਾਬਲ ਵਿੱਚ ਜਾ ਕੇ।
ਆਇਆ ਦਸ਼ਮੇਸ਼ ਦਾ, ਦਸ਼ਮੇਸ਼ ਦਾ, ਦਸ਼ਮੇਸ਼ ਦਾ, ਹੋ ਆਇਆ ਦਸ਼ਮੇਸ਼ ਦਾ ਮੈਂ ਨਾਮ ਮਿਟਾ ਕੇ। ਹਾਂ, ਆਇਆ ਦਸ਼ਮੇਸ਼ ਦਾ ਮੈਂ ਨਾਮ ਮਿਟਾ ਕੇ।
ਓ ਆਇਆ ਹਾਂ ਦਸ਼ਮੇਸ਼ ਦਾ ਮੈਂ ਨਾਮ ਮਿਟਾ ਕੇ, ਓ ਆਇਆ ਹਾਂ ਦਸ਼ਮੇਸ਼ ਦਾ ਮੈਂ ਨਾਮ ਮਿਟਾ ਕੇ।
ਹਾਂ, ਸਿੰਘ ਗੁਰੂ ਦੇ ਨੱਸ ਗਏ, ਨੱਸ ਗਏ ਰਣ ਕੰਡ ਵਿਖਾ ਕੇ। ਓ ਸਿੰਘ ਗੁਰੂ ਦੇ ਨੱਸ ਗਏ ਰਣ ਕੰਡ ਵਿਖਾ ਕੇ।
ਹਾਂ, ਸਿੰਘ ਗੁਰੂ ਦੇ ਨੱਸ ਗਏ, ਨੱਸ ਗਏ ਹਾਂ, ਨੱਸ ਗਏ ਹਾਂ। ਹਾਂ, ਸਿੰਘ ਗੁਰੂ ਦੇ ਨੱਸ ਗਏ, ਨੱਸ ਗਏ ਓ। ਓ ਸਿੰਘ ਗੁਰੂ ਦੇ ਨੱਸ ਗਏ ਰਣ ਕੰਡ ਵਿਖਾ ਕੇ, ਓ ਸਿੰਘ ਗੁਰੂ ਦੇ ਨੱਸ ਗਏ ਰਣ ਕੰਡ ਵਿਖਾ ਕੇ।
ਅੰਮ੍ਰਿਤਸਰ ਦਾ ਉਸਨੇ, ਉਸਨੇ ਹਾਂ,
ਹਾਂ।
ਹੋ ਅੰਮ੍ਰਿਤਸਰ ਦਾ ਉਸ ਨੇ ਹਰਿਮੰਦਰ ਢਾਹ ਕੇ, ਹਾਂ ਅੰਮ੍ਰਿਤਸਰ ਦਾ ਉਸ ਨੇ ਹਰਿਮੰਦਰ ਢਾਹ ਕੇ।
ਓਏ ਅੰਮ੍ਰਿਤਸਰ ਦਾ ਉਸ ਨੇ ਹਰਿਮੰਦਰ ਢਾਹ ਕੇ, ਹਾਂ ਅੰਮ੍ਰਿਤਸਰ ਦਾ ਉਸ ਨੇ ਹਰਿਮੰਦਰ ਢਾਹ ਕੇ।
ਹਾਂ ਅਣਖ ਵਗਾਰੀ ਪੰਥ ਦੀ ਸੱਲ ਸੀਨੇ ਲਾ ਕੇ, ਹਾਂ ਅਣਖ ਵਗਾਰੀ ਪੰਥ ਦੀ ਸੱਲ ਸੀਨੇ ਲਾ ਕੇ।
ਹੋਏ ਅਣਖ ਵਗਾਰੀ ਪੰਥ ਦੀ ਰਲ ਸੀਨੇ ਪਾ ਕੇ, ਅਣਖ ਵਗਾਰੀ, ਹੋ ਅਣਖ ਵਗਾਰੀ ਪੰਥ ਦੀ ਸੱਲ ਸੀਨੇ ਲਾ ਕੇ, ਓ ਅਣਖ ਵਗਾਰੀ ਪੰਥ ਦੀ ਸੱਲ ਸੀਨੇ ਲਾ ਕੇ।
ਹਾਂ ਜੇ ਨਾ ਬਦਲਾ ਸਗਵਾਂ ਅੱਜ ਲਈਏ ਜਾ ਕੇ, ਹਾਂ ਜੇ ਨਾ ਬਦਲਾ ਸਗਵਾਂ ਅੱਜ ਲਈਏ ਜਾ ਕੇ।
ਓ ਜੇ ਨਾ ਬਦਲਾ ਸਗਵਾਂ ਅੱਜ ਲਈਏ ਜਾ ਕੇ, ਹੋ ਜੇ ਨਾ ਬਦਲਾ ਸਗਵਾਂ ਅੱਜ ਲਈਏ ਜਾ ਕੇ।
ਪੰਥ ਮਿਟ ਗਿਆ ਸਮਝ ਲਓ ਸਾਡੇ ਸਿਰ ਆ ਕੇ, ਤਾਂ ਪੰਥ ਮਿਟ ਗਿਆ ਸਮਝ ਲਿਓ ਸਾਡੇ ਸਿਰ ਆ ਕੇ।
ਓ ਪੰਥ ਮਿਟ ਗਿਆ ਸਮਝ ਲਓ ਸਾਡੇ ਸਿਰ ਆ ਕੇ, ਹਾਂ ਪੰਥ ਮਿਟ ਗਿਆ ਸਮਝ ਲਓ ਸਾਡੇ ਸਿਰ ਆ ਕੇ।
ਦਾਗ ਲੈਣ ਇਤਿਹਾਸ ਤੋਂ, ਹੋ ਦਾਗ ਲੈਣ ਇਤਿਹਾਸ ਤੋਂ ਲਹੂ ਅੰਦਰ ਨਹਾ ਕੇ, ਹਾਂ ਦਾਗ ਲੈਣ ਇਤਿਹਾਸ ਤੋਂ ਲਹੂ ਅੰਦਰ ਨਹਾ ਕੇ।
ਓ ਦਾਗ ਲੈਣ ਇਤਿਹਾਸ ਤੋਂ ਲਹੂ ਅੰਦਰ ਨਹਾ ਕੇ, ਹਾਂ ਦਾਗ ਲੈਣ ਇਤਿਹਾਸ ਤੋਂ ਲਹੂ ਅੰਦਰ ਨਹਾ ਕੇ।
ਆ ਧੰਨ ਜੋ ਜੀਵੇ ਸੀਤਲਾ, ਸੀਤਲਾ ਜਗ ਲਾਜ ਬਚਾ ਕੇ, ਹਾਂ ਧੰਨ ਜੋ ਜੀਵੇ ਸੀਤਲਾ ਜਗ ਲਾਜ ਬਚਾ ਕੇ।
ਓ ਧੰਨ ਜੋ ਜੀਵਨ ਸੀਤਲਾ ਜਗ ਲਾਜ ਬਚਾ ਕੇ, ਓ ਧੰਨ ਜੋ ਜੀਵਨ ਸੀਤਲਾ ਜਗ ਲਾਜ
ਬਚਾ ਕੇ। ਹੋ।